ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਤੁਸੀਂ ਆਓ ਆਓ। ਮੈਮ ਤੁਸੀਂ
Welcome, welcome Missus Kapoor, welcome.
Thank you so much.
ਨਹੀਂ, ਕਹਿੰਦੇ ਮੈਂ ਉਹ ਦੇਖਦਾ ਫਿਰ ਸਾਬਤ ਇੱਕ ਮਿੰਟ, ਸਮਾਈਲ।
ਤੁਸੀਂ ਸਰੋਪੇ ਪਵਾਓ ਮਨੀਸ਼ਾ ਮੈਡਮ।
ਅਖਬਾਰ 'ਚ ਇਹੀ ਫੋਟੋ ਲੱਗਣੀ ਖੈਰ। ਬੀਬੀ ਜੀ, ਤੁਸੀਂ ਇੱਧਰ ਆ ਜਾਓ।
ਆ ਸਾਡੇ ਛੋਟੇ ਵੀਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਮਨ ਮਨਮੀਤ ਕੌਰ ਜੀ ਦਾ ਧੰਨਵਾਦ ਕਰਦੀ ਹਾਂ ਔਰ ਇੱਥੇ ਸਾਡੇ ਮੈਮ ਮਿਸਿਸ ਕੰਚਨ ਮਲਹੋਤਰਾ ਜੀ ਪਹੁੰਚੇ ਹੈ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਸਾਡੇ ਸੁਰਿੰਦਰ ਕੌਰ ਜੀ ਬਲਾਕ ਵਨ ਤੋਂ ਪ੍ਰੈਜ਼ੀਡੈਂਟ, ਸਾਡੇ ਹਲਕਾ ਵੈਸਟ ਤੋਂ ਅ, ਸਾਡੇ ਸੁਨੀਤਾ ਸੂਦ ਜੀ ਜਨਰਲ ਸੈਕਟਰੀ, ਸਾਡੇ ਮੋਨਿਕਾ ਜੀ, ਸੋਨਿਕਾ ਜੀ ਔਰ ਸਾਡੇ ਨਾਲ ਅਨੂ ਜੀ, ਮੇਰੀ ਅ, ਸਾਡੀ ਲੁਧਿਆਣਾ ਮਹਿਲਾ ਕਾਂਗਰਸ ਦੇ ਸਸ਼ਕਤ ਸਾਡੇ ਰਾਜ ਰਾਣੀ ਜੀ, ਮੇਰੇ ਨਾਲ ਮੇਰੀ ਛੋਟੀ ਭੈਣ ਸੋਨੀਆ ਪਵਨ ਜੀ ਔਰ ਜਿੰਨੇ ਵੀ ਇੱਥੇ ਮੇਰੇ ਬੜੇ ਪਹੁੰਚੇ ਨੇ, ਉਹਨਾਂ ਨੂੰ ਅ, ਮੈਂ ਪੈਰੀ ਹੱਥ ਲਗਾਉਣੀ ਆ, ਚਰਨ ਵੰਦਨਾ ਕਰਦੀ ਹਾਂ, ਕਿਉਂਕਿ ਵੱਡਿਆਂ ਦੇ ਆਸ਼ੀਰਵਾਦ ਦੇ ਸਦਕਾ ਹੀ ਇਨਸਾਨ ਇੱਥੇ ਪਹੁੰਚਦਾ ਹੈ। ਜਦੋਂ ਔਰਤ ਅੱਗੇ ਆਉਂਦੀ ਹੈ ਤੇ ਕਹਿੰਦੇ ਆ ਕਿ ਕਿਸੇ ਨਾ ਕਿਸੇ ਅ, ਉਹਦੇ ਹਸਬੈਂਡ ਦਾ, ਉਹਦੇ ਫਾਦਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਮੈਂ ਤਹਿ ਦਿਲ ਤੋਂ ਵੀਰ ਜੀ ਤੁਹਾਨੂੰ ਧੰਨਵਾਦ ਕਰਦੀ ਹਾਂ ਕਿ ਤੁਸੀਂ ਮਨਮੀਤ ਕੌਰ ਜੀ ਤੇ ਇੱਕ ਵਿਸ਼ਵਾਸ ਜਤਾਇਆ ਔਰ ਅਸੀਂ ਵੀ ਤੁਹਾਨੂੰ ਵਿਸ਼ਵਾਸ ਜਤਾਉਂਦੇ ਹਾਂ ਕਿ ਜਿੱਥੇ ਵੀ ਹੋਊਗਾ ਅਸੀਂ ਅੰਗ ਸੰਗ ਤੁਹਾਡੇ ਨਾਲ ਰਵਾਂਗੇ। ਦੇਖੋ, ਮਹਿਲਾ ਕਾਂਗਰਸ ਕੱਲੀ ਇੱਕ ਕਾਂਗਰਸ ਪਾਰਟੀ ਹੀ ਨਹੀਂ ਹੈ, ਇਹ ਮਹਿਲਾ ਇੱਕ ਸ਼ਕਤੀ ਹੈ। ਜਦੋਂ ਆ ਸ਼- ਇਹ ਕਹਿੰਦੇ ਨਾ ਇੱਕ ਕੱਲੀ ਸ਼ਕਤੀ ਹੀ ਅ, ਬਹੁਤ ਭਾਰੂ ਹੁੰਦੀ ਹੈ, ਇੱਥੇ ਤਾਂ ਦੇਖੋ ਤੁਸੀਂ ਮਹਿਲਾ ਸਸ਼ਕਤੀਕਰਨ ਹੀ ਹੋ ਗਿਆ। ਇਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਮ, ਮੈਂ ਤਾਂ ਪੱਚੀ ਤੀਹ ਲੇਡੀਜ਼, ਮੈਂ ਤਾਂ ਦੇਖੋ ਫਾਰਮੈਲਿਟੀ ਦੇ ਵਿੱਚ ਬਿਲਕੁਲ ਨਹੀਂ ਪੈਂਦੀ। ਮੇਰੇ ਸਾਥੀ ਹੈਗੇ, ਇਹਨਾਂ ਨੂੰ ਪਤਾ, ਅਸੀਂ ਪਰਸੋਂ ਵੀ ਲੈਟਰਸ ਦੇ ਕੇ ਆਏ ਹਾਂ। ਮੈਂ ਨਹੀਂ ਚਾਹੁੰਦੀ ਕਿ ਕੋਈ ਫਾਰਮੈਲਿਟੀਜ਼ ਹੋਣ ਔਰ ਸਿੰਪਲੀਸਿਟੀ ਦੇ ਨਾਲ।
अ, मनीषा कपूर जी, जो कि हमारी महिला कांग्रेस की जिला अध्यक्ष हैं, उनके द्वारा मेरी छोटी बहन मनमीत कौर जी को महिला कांग्रेस महिला कांग्रेस में ब्लॉक टू प्रेसिडेंट के लिए आज इनको हल्का पूर्वी में विधायक संजय तलवार जी की अध्यक्षता में आज इनको सम्मानित किया गया है।
ब्लॉक टू का हल्का ईस्ट।
मैं बहुत खुश हूँ क्योंकि मनमीत कौर की अगर हम बात करते हैं तो ये वो जुझारू हमारी कार्यकर्ता हैं जिन्होंने महिला कांग्रेस में आज भाग लेते हुए, इससे पहले का इनका जितना भी वर्क था, इससे पहले इन्होंने जितने भी काम किए हैं, आज उनका फल इनको प्राप्त हुआ है। और मैं सीरियसली बहुत खुश हूँ कि मनीषा कपूर जी ने इनके काम को पहचाना और मैं दिल से आभार करती हूँ मनीषा कपूर जी का, क्योंकि ये भी मेरी छोटी बहन है, उम्र में मैं इन दोनों से ही बड़ी हूँ और एक्सपीरियंस में मुझसे ये दोनों बहुत बड़ी हैं। तो मैं दिल से बहुत अधिक खुश हूँ कि आज हमारी कांग्रेस की टीम में एक नई योद्धा हमारी जो है वो जुड़ी हैं।
ਇਹ ਵੀ ਜਿਹੜੀ ਸਾਡੀ ਇੱਕ ਆਪਣੀ ਰਿਸ਼ਤੇਦਾਰੀ ਹੈ, ਇਹਦੇ ਵਿੱਚ ਇਹਨੂੰ ਆਪਾਂ ਇੱਕ ਰਾਜਨੀਤਿਕ ਰਿਸ਼ਤੇਦਾਰੀ ਕਹਿੰਦੇ ਆ। ਜਿਹੜੀ ਰਾਜਨੀਤਿਕ ਰਿਸ਼ਤੇਦਾਰੀ ਹੈ ਨਾ, ਜਿਹੜੀ ਆਮ ਆਪਣੀ ਰਿਸ਼ਤੇਦਾਰੀ ਤੋਂ ਬਹੁਤ ਉੱਚੀ ਹੈ। ਕੀ ਹੈ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਇੱਕ ਪਰਿਵਾਰ ਨੂੰ ਨਹੀਂ ਜੋੜਦੇ, ਅਸੀਂ ਪਰਿਵਾਰ ਦੇ ਨਾਲ, ਪਰਿਵਾਰਾਂ ਦੇ ਨਾਲ, ਇੱਕ ਦੂਜੇ ਦੇ ਨਾਲ ਸਾਂਠ-ਗਾਂਠ ਕਰਦੇ ਹਾਂ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਵੀ ਹੁੰਦੇ ਹਾਂ ਤੇ ਉਹਨਾਂ ਨੂੰ ਅਸੀਂ ਆਪਣੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਵੀ ਕਰਦੇ ਹਾਂ। ਤੇ ਮੈਂ ਤਾਂ ਹੁਣ ਇਹੋ ਹੀ ਕਵਾਂਗੀ ਕਿ ਬਿਲਕੁਲ ਇਕਜੁੱਟ ਹੋ ਜਾਓ, ਕੋਈ ਗੱਲ ਨਹੀਂ। ਅਸੀਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈਗਾ ਵੀ ਅਸੀਂ ਹਾਰੇ ਹਾਂ, ਮਰੇ ਨਹੀਂ, ਤੇ ਅਸੀਂ ਅਜੇ ਵੀ ਆਪਣੇ ਆਪ ਨੂੰ ਜੇਤੀ ਮਹਿਸੂਸ ਕਰਦੇ ਹਾਂ। ਇਹ ਨਾ ਤੁਸੀਂ ਸੋਚੋ ਕਿਉਂ, ਕਿਉਂਕਿ ਲੋਕੀ ਜਿਹੜੇ ਸੀਗੇ ਬਦਲਾਅ ਚਾਹੁੰਦੇ ਸੀਗੇ, ਜਿਹੋ ਜਿਹਾ ਬਦਲਾਅ ਉਹਨਾਂ ਨੂੰ ਮਿਲ ਗਿਆ ਨਾ, ਉਹਨਾਂ ਦੇ ਦਿਮਾਗਾਂ ਦੇ ਵਿੱਚ ਉਹ ਬਦਲਾਅ ਨਿਕਲਣਾ ਸ਼ੁਰੂ ਹੋ ਗਿਆ ਤੇ ਗੰਦਾ ਬਦਲਾਅ ਭਰਨਾ ਸ਼ੁਰੂ ਹੋ ਗਿਆ। ਇਸ ਲਈ ਤਿਆਰ ਹੋ ਜਾਓ ਹਰ ਤਰ੍ਹਾਂ ਦੀ ਲੜਾਈ ਨਾਲ। ਇਹ ਨਹੀਂ ਸੋਚਣਾ ਹੈਗਾ ਘਰਾਂ ਦੇ ਵਿੱਚ ਜਿਹੜੇ ਵੀ ਆਪਣੇ ਨਾਲ ਸਾਰੇ ਅਹੁਦੇਦਾਰ ਆਏ ਆ, ਇਹ ਸਿਰਫ ਆਪਾਂ ਦੋ ਦੋ ਚਾਰ ਚਾਰ ਲੋਕ ਵੀ ਆਪਾਂ ਨਾਲ ਜੋੜਦੇ ਜਾਈਏ ਨਾ, ਤੇ ਇਹ ਸਾਡੀ ਬੜੀ ਅੱਛੀ ਟੀਮ ਬਣ ਜਾਏਗੀ।
ਸਾਰਿਆਂ ਨੂੰ ਅਸੀਂ ਅੱਜ ਮਨੀ ਜੀ ਦੇ ਘਰ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੀ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਮੈਡਮ ਮਨੀਸ਼ਾ ਕਪੂਰ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਟੀਮ ਦੇ ਵਿੱਚ ਇੱਕ ਨਵਾਂ ਸਾਨੂੰ ਸਾਡਾ ਸਾਥੀ ਦਿੱਤਾ, ਤੇ ਅਸੀਂ ਇਹ ਆਸ ਕਰਦੇ ਹਾਂ ਕਿ ਇਹ ਸਾਡਾ ਨਵਾਂ ਸਾਥੀ ਬਹੁਤ ਵੱਧ ਚੜ੍ਹ ਕੇ ਸਾਡੇ ਕੰਮਾਂ ਦੀ ਸਪੀਡ ਨੂੰ ਹੋਰ ਤੇਜ਼ ਕਰੇਗਾ ਤੇ ਆਉਣ ਵਾਲੇ ਜਿਹੜੇ ਕੌਂਸਲਰਾਂ ਦੇ ਇਲੈਕਸ਼ਨ ਆ, ਉਹ ਅਸੀਂ ਹੰਡਰਡ ਪਰਸੈਂਟ ਕੰਪਲੀਟ ਕਰਾਂਗੇ। ਤੇ ਬਾਕੀ हाथ से हाथ मिला ਕੇ चलेंगे। ਤਾਂ ਮੈਂ ਆਸ ਕਰਦੀ ਹਾਂ ਕਿ ਸਾਡੀ ਜਿਹੜੀ ਪਹਿਲੀ ਹਾਰ ਸੀ, ਬਹੁਤ ਜ਼ਿਆਦਾ ਵੋਟਾਂ ਦੇ ਨਾਲ ਜਿਹੜੀ ਹਾਰ ਹੋਈ ਸੀ, ਉਹ ਲੋਕਾਂ ਦਾ ਇੱਕ ਭੁਲੇਖਾ ਸੀ, ਉਹ ਹੁਣ ਦੂਰ ਹੋ ਗਿਆ। ਤੇ ਜਿਹੜਾ ਅਸੀਂ ਘਰ ਘਰ ਜਾ ਕੇ ਸਾਨੂੰ ਕਹਿਣ ਦੀ ਲੋੜ ਨਹੀਂ ਪੈਗੀ, ਹੁਣ ਲੋਕੀ ਆਪ ਹੀ ਬੜੇ ਚੁਕੰਨੇ ਹੋ ਗਏ ਆ। ਬਸ ਸਾਨੂੰ ਇੱਕੋ ਹੀ ਕੰਮ ਦੀ ਲੋੜ ਹੈ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ। ਇਹੀ ਇੱਕ ਵਜ੍ਹਾ ਕਿ ਜਿਹੜੇ ਕੌਂਸਲਰ ਦੇ ਇਲੈਕਸ਼ਨਾਂ ਦੇ ਵਿੱਚ ਅਸੀਂ ਸਭ ਤੋਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਤੇ ਮੈਂ ਆਪਣੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹ ਨਹੀਂ ਕਿ ਛੇ ਮਹੀਨੇ ਹੈਗੇ ਹਜੇ ਕੌ ਇਲੈਕਸ਼ਨਾਂ ਦੇ ਵਿੱਚ, ਅਸੀਂ ਥੋੜਾ ਕੰਮ ਢਿੱਲਾ ਕਰ ਦਈਏ। ਮੈਂ ਬੇਨਤੀ ਕਰਦੀ ਹਾਂ ਕਿ ਹੁਣ ਤੋਂ ਹੀ ਆਪਾਂ ਕੰਮ ਸਟਾਰਟ ਕਰਨਾ, ਮਹਿਲਾ ਕਾਂਗਰਸ ਨੂੰ ਵੱਧ ਚੜ੍ਹ ਕੇ ਮਿਹਨਤ ਕਰਕੇ ਅੱਗੇ ਲੈ ਕੇ ਜਾਣਾ। ਧੰਨਵਾਦ।